ਅੰਮ੍ਰਿਤਸਰ ਤੋਂ ਇਸ ਵੇਲੇ ਦੀ ਵੱਡੀ ਖਬਰ سامنے ਆ ਰਹੀ ਹੈ ਜਿੱਥੇ ਹਲਕਾ ਅਟਾਰੀ ਦੇ ਪਿੰਡ ਮਹਾਲ ਦੇ ਵਿੱਚ ਕੁਝ ਤਸਕਰਾਂ ਵੱਲੋਂ ਇੱਕ ਵਿਅਕਤੀ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਹੈ ਸੋ ਦੱਸਦੇ ਹਣੀ ਆ ਕਿ ਘਰ ਦੇ ਹਰ ਇੱਕ ਜੀ ਨੂੰ ਉਹਨਾਂ ਵੱਲੋਂ ਤੋੜਿਆ ਗਿਆ ਔਰ ਨਾਲ ਦੇ ਨਾਲ ਕਰਦੇ ਜਿਹੜੇ ਪਰਿਵਾਰਿਕ ਮੈਂਬਰ ਸੀ ਉਹ ਵੀ ਗੰਬੀਰ ਜ਼ਖਮੀ ਹੋਏ ਨੇ ਸੋ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤਸਵੀਰਾਂ ਪਿੰਡ ਮਾਹਲ ਦੀਆਂ ਨੇ ਜਿੱਥੇ ਵੱਡੀ ਵਾਰਦਾਤ ਸਾਹਮਣੇ ਆਈ ਹੈ ਸੋ ਕੱਲ ਵੀ ਅਸੀਂ ਖਬਰ ਨਸ਼ਰ ਕੀਤੀ ਸੀ ਜਿਸ ਦੇ ਵਿੱਚ ਹਕੀਮਾ ਇਲਾਕੇ ਦੇ ਵਿੱਚ ਵੀ ਜਦੋਂ ਨਸ਼ਾ ਵੇਚਣ ਤੋਂ ਇੱਕ ਨੌਜਵਾਨ ਨੇ ਰੋਕਿਆ ਤਾਂ ਉਸ ਦੀ ਕੁਟਮਾਰ ਕੀਤੀ ਗਈ ਔਰ ਘਰ ਦੇ ਉੱਤੇ ਹਮਲਾ ਤਸਕਰਾਂ ਵੱਲੋਂ ਕੀਤਾ ਗਿਆ ਔਰ ਅੱਜ ਇੱਕ ਵਾਰੀ ਫੇਰ ਤੋਂ ਅੰਬਰੀ ਸਰਦੇ ਹਲਕਾ ਅਟਾਰੀ ਦੇ ਪਿੰਡ ਮਹਾਲ ਤੋਂ ਸਾਹਮਣੇ ਆਈਏ ਤਸਵੀਰਾਂ ਜਿੱਥੇ ਨਸ਼ਾ ਵੇਚਣ ਤੋਂ ਜਦੋਂ ਇੱਕ ਪਰਿਵਾਰ ਵੱਲੋਂ ਰੋਕਿਆ ਗਿਆ ਤਾਂ ਇਹਨਾਂ ਤਸਕਰਾਂ ਵੱਲੋਂ ਉਹਨਾਂ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਔਰ ਜਿਹੜੇ ਪਰਿਵਾਰਿਕ ਮੈਂਬਰ ਸੀ ਉਹਨਾਂ ਨੂੰ ਗੰਭੀਰ ਜ਼ਖਮੀ ਕੀਤਾ ਗਿਆ ਬਾਲ ਬਾਲ ਜਾਨਾਂ ਜਿਹੜੀਆਂ ਨੇ ਇਸ ਪਰਿਵਾਰਿਕ ਮੈਂਬਰ ਦੀ ਬੱਚੀਆਂ ਨੇ ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਪਰ ਇਹ ਤਸਵੀਰਾਂ ਜਿਹੜੀਆਂ ਨੇ ਦਰਾ ਦੇਣ ਵਾਲੀਆਂ ਤਸਵੀਰਾਂ ਨੇ ਕਿਉਂਕਿ ਤਸਕਰਾਂ ਨੂੰ ਹੁਣ ਰੋਕਣਾ ਜੜਾਏ ਉਹ ਪੁਲਿਸ ਦੇ ਹੱਥ ਵਿੱਚ ਵੀ ਨਹੀਂ ਰਿਹਾ ਕਿਉਂਕਿ ਪੁਲਿਸ ਦਾ ਡਰ ਇਹਨਾਂ ਦੇ ਵਿੱਚ ਨਾ ਦੇ ਬਰਾਬਰ ਹੋ ਗਿਆ ਹੈ ਹਾਲਾਂਕਿ ਕੱਲ ਦੇ ਜਿਹੜੀ ਖਬਰ ਸੀਗੀ ਹਕੀਮਾ ਇਲਾਕੇ ਦੇ ਵਿੱਚ ਉਸ ਦੇ ਵਿੱਚ ਤਾਂ ਜਿਹੜੇ ਤਸਕਰ ਸੀਗੇ ਉਨਾ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀ ਅਜਿਹਾ ਪੀੜਿਤ ਪਰਿਵਾਰ ਨੇ ਕਿਹਾ ਸੀ ਕਿ ਪੁਲਿਸ ਵੱਲੋਂ ਮਹੀਨਾ ਲਿਆ ਜਾਂਦਾ ਹੈ ਉਹਨਾਂ ਕੋਲੋਂ ਔਰ ਪੁਲਿਸ ਤਸਕਰਾਂ ਦਾ ਕੁਝ ਨਹੀਂ ਕਰ ਸਕਦੀ ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਉਹ ਪਿੰਡ ਮਹਾਲ ਦੀਆਂ ਆਈਆਂ ਨੇ ਜੋ ਬੇहद ਡਰਾ ਦੇਣ ਵਾਲੀਆਂ ਤਸਵੀਰਾਂ ਨੇ ਫਿਲਹਾਲ ਪੁਲਿਸ ਪ੍ਰਸ਼ਾਸਨ ਕਿੱਥੇ ਹੈ ਕਿੱਥੇ ਉਹਨਾਂ ਵੱਲੋਂ ਇਹਨਾਂ ਤਸਕਰਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਕੀਤੀ ਜਾਂਦੀ ਸਰੇ ਆਮ ਪਰਿਵਾਰਾਂ ਨੂੰ ਧਮਕਾਇਆ ਜਾਂਦਾ ਹੈ ਉਹਨਾਂ ਦੇ ਘਰਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ ਜਦੋਂ ਉਹ ਖੁਦ ਪਰਿਵਾਰ ਵਾਲੇ ਨਸ਼ਾ ਵੇਚਣ ਤੋਂ ਰੋਕਦੇ ਨੇ ਤਾਂ ਅਜਿਹੀਆਂ ਵਾਰਦਾਤਾਂ ਸਾਹਮਣੇ ਆਂਦੀਆਂ ਨੇ ਫਿਰ ਹਾਲ ਪਰਿਵਾਰ ਦੇ ਘਰ ਦੇ ਵਿੱਚ ਹਰ ਇੱਕ ਚੀਜ਼ ਨੂੰ ਇਨਾ ਤਸਕਰਾਂ ਵੱਲੋਂ ਤੋੜਿਆ ਗਿਆ ਹੈ ਪਹਿਲਾਂ ਤਾਂ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ ਉਸ ਨੂੰ ਇੱਟਾਂ ਰੋਣਾਂ ਦੇ ਨਾਲ ਉਸ ਦੇ ਉੱਤੇ ਹਮਲਾ ਕੀਤਾ ਗਿਆ ਔਰ ਜਦੋਂ ਉਹਨਾਂ ਦੇ ਘਰ ਦੇ ਮਹਿਲਾਵਾਂ ਬਚਾਉਣ ਦੇ ਲਈ ਆਉਂਦੇ ਨੇ ਤਾਂ ਮਹਿਲਾਵਾਂ ਦੇ ਨਾਲ ਵੀ ਕੁੱਟਮਾਰ ਕੀਤੀ ਜਾਂਦੀ ਹੈ ਫਿਲਹਾਲ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਮਹਾਲ ਦੀਆਂ ਤਸਵੀਰਾਂ ਨੇ ਬੇहद ਖੌਫਨਾਕ ਤਸਵੀਰਾਂ ਨੇ ਘਰ ਦੀ ਕੱਲੀ-ਕੱਲੀ ਚੀਜ਼ ਨੂੰ ਤੋੜਿਆ ਗਿਆ ਐ, LCD ਹੋਵੇ, ਚਾਹੇ ਫੇ ਮੋਟਰਸਾਈਕਲ ਹੋਵੇ, ਬੁਲੇਟ ਹੋਵੇ ਜਾਂ ਫੇ ਕੰਪਿਊਟਰ ਹੋਵੇ, ਹਰ ਇੱਕ ਚੀਜ਼ ਨੂੰ ਤੋੜ ਦਿੱਤਾ ਗਿਆ ਘਰ ਦੇ ਵਿੱਚ ਔਰ ਨਾਲ ਦੇ ਨਾਲ ਪਰਿਵਾਰਿਕ ਮੈਂਬਰਾਂ ਦੀ ਕੁਟਮਾਰ ਵੀ ਕੀਤੀ ਗਈ ਹੈ ਫਿਲਹਾਲ ਮਹੱਲੇ ਦਾ ਕੋਈ ਵੀ ਅਜਿਹਾ ਵਿਅਕਤੀ ਨਹੀਂ ਸੀ ਜਿਨ੍ਹਾਂ ਵੱਲੋਂ ਇਸ ਪਰਿਵਾਰ ਨੂੰ ਇਹਨਾਂ ਤਸਕਰਾਂ ਤੋਂ ਬਚਾਇਆ ਜਾ ਸਕੇ ਲਗਾਤਾਰ ਤਸਵੀਰਾਂ ਸਕਰੀਨ ਤੇ ਚੱਲ ਰਹੀਆਂ ਨੇ ਤਸਵੀਰਾਂ ਉਸ ਪੰਜਾਬ ਦੀਆਂ ਨੇ ਜਿਸ ਨੂੰ ਕਿਸੇ ਵੇਲੇ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀਗਾ ਪਰ ਅੱਜ ਇਹ ਪੂਰਾ ਪੰਜਾਬ ਦੇ ਕੁਝ ਨੌਜਵਾਨ ਜਿਹੜੇ ਨੇ ਜਿਹੜੇ ਤਸਕਰੀ ਦੇ ਵਿੱਚ ਫਸ ਚੁੱਕੇ ਨੇ ਨਾਲ ਦੇ ਨਾਲ ਨਸ਼ੇ ਦੇ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ ਔਰ ਇਹਨਾਂ ਤਸਕਰਾਂ ਦੇ ਦਿਲ ਜਿਹੜੇ ਨੇ ਉਹ ਬੇहद ਖੋਲ ਗਏ ਨੇ ਦਰ ਜਿਹੜਾ ਇਹ ਨਾਂ ਦੇ ਬਰਾਬਰ ਨਜ਼ਰ ਆ ਰਿਹਾ ਏ ਜੇਕਰ ਕੋਈ ਅਜੀਹਾ ਵਿਅਕਤੀ ਰੋਕਦਾ ਹੈ ਕਿ ਉਹ ਨਸ਼ਾ ਜਿਹੜਾ ਮੁਹੱਲੇ ਦੇ ਵਿੱਚ ਨਾ ਵੇਚੇ ਤਾਂ ਅਜਿਹੇ ਤਸਕਰ ਨੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਕਰ ਦਿੰਦੇ ਨੇ ਉਹਨਾਂ ਦੀਆਂ ਜਾਨਾਂ ਜਿਹੜੀਆਂ ਨੇ ਉਹ ਜੋਖਮ ਵਿੱਚ ਪੈ ਜਾਂਦੀਆਂ ਨੇ ਪਰਿਵਾਰ ਵਾਲਿਆਂ ਦੀਆਂ ਇਵਨ ਕੀ ਪਰਿਵਾਰ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਔਰ ਜਦੋਂ ਘਰ ਦੇ ਉੱਤੇ ਹਮਲਾ ਹੋਇਆ ਤੇ ਘਰ ਦੇ ਵਿੱਚ ਉਹਨਾਂ ਦੀ ਬੇਟੀ ਵੀ ਮੌਜੂਦ ਸੀਗੀ ਉਹਨਾਂ ਦਾ ਬੇਟਾ ਵੀ ਮੌਜੂਦ ਸੀ ਜਿਸ ਨੂੰ ਜ਼ਖਮੀ ਕੀਤਾ ਗਿਆ ਔਰ ਪਰਿਵਾਰ ਦੇ ਦੱਸਣ ਮੁਤਾਬਕ ਇਹ ਤਸਕਰ ਜਿਹੜੇ ਨੇ ਸਵੇਰ ਵੇਲੇ ਤੋਂ ਹੀ ਗਲੀ ਦੇ ਬਾਹਰ ਖੜੇ ਹੋ ਜਾਂਦੇ ਨੇ ਨਸ਼ਾ ਵੇਚਦੇ ਨੇ ਔਰ ਜਿਹੜੀਆਂ ਮਹਿਲਾਵਾਂ ਉੱਥੋਂ ਨਿਕਲਦੀਆਂ ਨੇ ਉਹਨਾਂ ਨੂੰ ਉਹਨਾਂ ਦਾ ਛੇੜਛਾੜ ਕਰਦੇ ਨੇ ਉਹਨਾਂ ਦੇ ਪਿੱਛੇ ਬਾਈਕ ਲਗਾ ਲੈਂਦੇ ਨੇ ਔਰ ਜਦੋਂ ਅਜਿਹਾ ਕਰਨ ਤੋਂ ਉਸ ਨੌਜਵਾਨ ਵੱਲ ਰੋਕਿਆ ਗਿਆ ਤਾਂ ਉਸਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ 6 ਤੋਂ 7 ਤਸਕਰ ਆਉਂਦੇ ਨੇ ਲਗਾਤਾਰ ਪਹਿਲਾਂ ਤਾਂ ਉਸ ਵਿਅਕਤੀ ਦੀ ਕੁੱਟਮਾਰ ਕੀਤੀ ਜਾਂਦੀ ਹੈ ਪਰਿਵਾਰ ਦੀ ਮਹਿਲਾਵਾਂ ਬਚਾਉਣ ਦੇ ਲਈ ਵੀ ਆਉਂਦੀਆਂ ਨੇ ਪਰ ਇਹ ਤਸਕਰ ਜਿਹੜੇ ਨੇ ਉਹ ਲਗਾਤਾਰ ਕੁੱਟਮਾਰ ਕਰਦੇ ਨੇ ਉਸ ਤੋਂ ਬਾਅਦ ਘਰ ਦੇ ਅੰਦਰ ਦਾਖਲ ਹੋ ਜਾਂਦੇ ਨੇ ਘਰ ਦੇ ਅੰਦਰ ਦਾਖਲ ਹੋਣ ਤੋਂ ਬਾਅਦ ਘਰ ਦੀ ਹਰ ਇੱਕ ਚੀਜ਼ ਨੂੰ ਜਾਂਦਾ ਹੈ ਪਰਿਵਾਰ ਦੇ ਕਈ ਮੈਂਬਰ ਜ਼ਖਮੀ ਵੀ ਹੋਏ ਨੇ ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਹਮੇਸ਼ਾ ਦੀ ਤਰ੍ਹਾਂ ਪੁਲਿਸ ਵੱਲੋਂ ਜਿਹੜੇ ਨੇ ਉਹ ਰਿਪੋਰਟ ਲਿਖੀ ਗਈ ਹੈ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਭਰੋਸਾ ਦਿੱਤਾ ਜਾ ਰਿਹਾ ਪਰਿਵਾਰ ਨੂੰ ਕਿ ਇਹਨਾਂ ਤਸਕਰਾਂ ਨੂੰ ਫੜਿਆ ਜਾਵੇਗਾ ਹਾਲਾਂਕਿ ਕੱਲ ਹਕੀਮਾ ਇਲਾਕੇ ਦੇ ਵਿੱਚ ਵੀ ਇਝਹੀ ਵਾਰਦਾਤ ਵਾਪਰੀ ਸੀ ਪਰ ਹਲੇ ਤੱਕ ਕੋਈ ਵੀ ਤਸਕਰ ਜਿਹੜਾ ਹੈ ਉਸ ਇਲਾਕੇ ਦੇ ਪਿੱਛੇ ਨਹੀਂ ਹੈ ਔਰ ਇਸ ਮਾਮਲੇ ਦੇ ਵਿੱਚ ਵੀ ਹੁਣ ਵੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਤਸਕਰਾਂ ਨੂੰ ਕਦੋਂ ਤੱਕ ਸਲਾਖਾਂ ਦੇ ਪਿੱਛੇ ਕਰਦੀ ਹੈ ਫਿਲਹਾਲ ਪੂਰਾ ਪਰਿਵਾਰ ਜਿਹੜਾ ਹੈ ਉਹ ਸਿਆਮਿਆ ਹੋਇਆ ਹੈ ਡਰ ਦਾ ਮਾਹੌਲ ਬਣਿਆ ਹੋਇਆ ਹੈ ਪਰਿਵਾਰ ਦੇ ਅਨੁਸਾਰ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਇਹਨਾਂ ਦੇ ਇਲਾਕੇ ਦੇ ਵਿੱਚ ਹੁਣ ਤਾਂ ਤਸਕਰ ਸਰੇ ਆਮ ਜਿਹੜਾ ਹੈ ਉਹ ਨਸ਼ਾ ਵੇਚਦੇ ਨੇ ਔਰ ਰੋਕਣ ਤੇ ਉਹਨਾਂ ਦੇ ਨਾਲ ਕੁੱਟਮਾਰ ਕਰਦੇ ਨੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਫਿਲਹਾਲ ਪੂਰਾ ਪਰਿਵਾਰ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿ ਰਿਹਾ ਹੈ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ ਮੇਰਾ ਨਾਮ ਰਜਵਿੰਦਰ ਕੌਰ ਕਿਹਤੋਂ ਦੇ ਆਣਦੇ ਮਾਲਣਾ ਦੇ ਇਹ ਮਦਲਾ ਵਾਲਾ ਝਗੜਾ ਥੋੜਾ ਇਹ ਇੱਥੇ ਸਾਡੇ ਬੂਹੇ ਆ ਕੇ ਆਣ ਕੇ ਗਾਲ੍ਹਾਂ ਕੱਢਣ ਲਿਆ ਸੀ ਚੰਗਰਾ ਮਾਰਦੇ ਗਾਲ੍ਹਾਂ ਕੱਢਦੇ ਆ ਹੈ ਤੇ ਇਹ ਧਮਕੀਆਂ ਦੇਣ ਦੇ ਇੱਥੇ ਖਲੋਤਾ ਤੇ ਗਾਲ੍ਹਾਂ ਕੱਢੀ ਜਾਵੇ ਇਹਨੇ ਗਾਹ ਘੇਰ ਨੂੰ ਵੇਖਿਆ ਵੀ ਤੂੰ ਸਾਨੂੰ ਗਾਲ੍ਹਾਂ ਕਿਉਂ ਕੱਢਣ ਦਿਆ ਤੇ ਇਹਨੂੰ ਇੱਟਾਂ ਰੋੜੇ ਮਾਰ ਲਾ ਪਿਆ ਅੱਛਾ ਜੀ ਹੈ ਇਟਾਰ ਰੋੜੇ ਤੇ ਮਾਰੀਆਂ ਇਹਦੇ ਕੱਪੜੇ ਵੇਖੋ ਪਾੜੇ ਆ ਬਣਾਣਾ ਬਨੂਣਾ ਵੀ ਪਾੜੀਆਂ ਇਹ ਦੇ ਵਿਚਾਰੇ ਨੇ ਹਜੇ ਪਜਾਮਾ ਆਪਣੇ ਆ ਕੱਪੜੇ ਦਿਆ ਸੀ ਤੇ ਆਪਣੇ ਆਂਦਾ ਮੈਂ ਪਜਾਮਾ ਕਮੀਜ਼ ਪਾਉਣ ਹੀ ਲੱਗਾ ਤੇ ਉਹਨਾਂ ਫੜ ਲਿਆ ਹੈ ਮੜ ਕੇ ਇਹ ਉਸ ਇਟਾਰ ਰੋੜੇ ਜੋ ਚਲੋਂ ਲਾਪੇ 50 ਜਾਣੇ ਉਹ ਤੇ ਲੈ ਆਏ 50 ਜਾਣੇ ਸਾਡੇ ਆਣ ਕੇ ਬੂਹਾ ਪੰਨੇ ਆ ਇੰਨਾ ਬੂਹਾ ਪੰਨ ਕੇ ਇਟਾਰ ਰੋੜੇ ਪਤਾ ਨਹੀਂ ਕਿਤਰਾ ਅੰਦਰ ਆਣ ਬੜੇ ਸਾਰੀਆਂ ਚੀਜ਼ਾਂ ਤੇ ਨਲ ਸੀੜੀਆਂ ਤੋੜ ਗਏ ਆ ਤੇ ਨਾਲ ਸੀੜੀਆਂ ਤੋੜ ਗਏ ਆ ਬੁਲਟ ਤੋੜ ਗਏ ਆ ਐਕਟਿਵਾ ਮੋਟਰਸਾਈਕਲ ਕੰਪਿਊਟਰ ਕੋਈ ਚੀਜ਼ ਨਹੀਂ ਸਾਡੀ ਛੱਡ ਕੇ ਗਿਆ ਅਸੀਂ ਤਾਂ ਪਤਾ ਨਹੀਂ ਬੱਚੇ ਕਿੱਦਾਂ ਬਚਾਏ ਆ ਹਲੇ ਵੀ ਤੁਹਾਨੂੰ ਕੋਈ ਗੱਲ ਨਹੀਂ ਸਾਨੂੰ ਬਹੁਤ ਜ਼ਿਆਦਾ ਖਤਰਾ ਜੇ ਹੁਣ ਸਾਨੂੰ ਖਤਰਾ ਜੇ ਸਾਡੇ ਨਾਲ ਕਿਉਂ ਝਗੜਾ ਝਗੜਾ ਇੱਥੇ ਸਮੈਕਾ ਵੇਚ ਕੇ ਤੇ ਚੰਗਰਾ ਮਾਰ ਕੇ ਨੰਗਦੇ ਆ ਸਾਰੀ ਦਿਹਾੜੀ ਇੱਥੇ ਆ ਗਾਮ ਚਾ ਛੱਡਦੇ ਆ ਸਾਡੇ ਬੂਹੇ ਆ ਗੋਦੀ ਆ ਨੰਗਦੇ हां ਬੋਧ ਹੰਬਲਾ ਕੀਤਾ ਇਹਨਾਂ ਨੇ ਜਿਆਦਾ ਹੀ ਕੀਤਾ ਵਾ ਥੋੜਾ ਪਤਾ ਨਹੀਂ ਕਿ ਮੰਗ ਕਰ ਹਾਂ ਹੀ ਆਨੇ ਆ ਵੀ ਸਾਨੂੰ ਇਨਸਾਫ ਚਾਹੀਦਾ ਸਰਕਾਰ ਨੂੰ ਇਹ ਕਹਿੰਨੇ ਆ ਸਾਡੀ ਜਾਨ ਨੂੰ ਹਨ ਖਤਰਾ ਸਾਡੇ ਬੱਚਿਆਂ ਨੂੰ ਵੀ ਖਤਰਾ ਇਹਨਾਂ ਤੋਂ ਜੇ ਕੋਈ ਜਾਨੀ ਨੁਕਸਾਨ ਹੋਇਆ ਤੇ ਸਾਰੇ ਸਰਕਾਰ ਹੀ ਫਿਰ ਜ਼ਿੰਮੇਵਾਰ ਹੋਗੇ ਜੇ ਸਾਡਾ ਨਾ ਕੁਛ ਕਰੂਗੀ ਤੇ ਮੇਰਾ ਨਾਮ ਮਨਦੀਪ ਸਿੰਘ son of ਸਰਦਾਰ ਰਜਿੰਦਰ ਸਿੰਘ ਪਿੰਡ ਮਾਲਾਂ ਦੇ ਵਾਸੀ ਆਂ ਜੱਦੀ ਅੱਜ ਹੋਇਆ ਇਤਰਾਵਾ ਵੀ ਇੱਥੇ ਬਾਬੇ ਪਿੱਟਨਸ਼ਾ ਲੱਗੇ ਚਾਰ ਪੰਜ ਜਣੇ ਨਸ਼ਾ ਵੇਚਦੇ ਆ ਤੇ ਸਾਡੀ ਗਲੀ ਚੋਂ ਚਾਂਗਰਾ ਮਾਰ ਕੇ ਨੰਗਦੇ ਆ ਸ਼ਰਾਬ ਪੀਤੀ ਹੁੰਦੀ ਹੈ ਨਸ਼ਾ ਖਾਦਾ ਹੁੰਦਾ ਤੇ ਮੈਂ ਇੱਕ ਦਿਨ ਇਹਨਾਂ ਨੂੰ ਥੋੜਾ ਜਿਹਾ ਕਿਹਾ ਵੀ ਸਾਡੀ ਗਲੀ ਚੋਂ ਚਾਂਗਰਾ ਮਾਰ ਕੇ ਨਾ ਨੰਗੋ ਐਸੇ ਕਰਕੇ ਇਹਨਾਂ ਨੇ ਰੰਜਿਸ਼ ਰੱਖੀ ਵੀ ਇਹਨੇ ਕਿਹਾ ਤੇ ਕਿਹਾ ਕਿਉਂ ਤੇ ਅੱਜ ਆਏ ਆ ਪੰਜ ਛੇ ਮੁੰਡੇ ਇੱਟੇ ਰੋੜੇ ਆ ਵੇਖੋ ਮੇਰੇ ਇੱਥੇ ਇੱਥੇ ਮਾਰੀ ਇੱਥੇ ਠੋਡੀ 'ਚ ਮਾਰੀ ਮੇਰੇ ਇਟ ਸਾਡੇ ਘਰ ਆਣ ਕੇ ਪਏ ਆ ਸਾਡਾ ਬੂਹਾ ਤੋੜ ਕੇ ਉੱਤੋਂ ਤੱਕ ਮੇਰੇ ਕੋਠੇ ਤੱਕ ਗਏ ਆ 10 15 ਈ ਆਣੇ ਤੇ ਮੇਰਾ ਵੇਖੋ ਕਿੰਨਾ ਨੁਕਸਾਨ ਕਰ ਗਏ ਆ ਤੇ ਜਦੋਂ ਅਸੀਂ ਇਧਰੋਂ ਦੀ ਲੰਘਣਾ ਹੁੰਦਾ ਮੇਰੀ ਬੇਟੀ ਨੇ ਮੇਰੀ ਵਾਈਫ ਨੇ ਤੇ ਇਹ ਇਧਰੋਂ ਲੰਘਣਾ ਬਹੁਤ ਮੁਸ਼ਕਿਲ ਹੈ ਇਹ ਪਿੱਛੇ ਸਕੂਟਰੀਆਂ ਲਾ ਲੈਂਦੇ ਆ ਬੁਲਟ ਲਾ ਲੈਂਦੇ ਆ ਤੇ ਇਧਰੋਂ ਲੰਘਣਾ ਬਹੁਤ ਮੁਸ਼ਕਿਲ ਆ ਤੇ ਮੇਰੀ ਬੇਟੀ ਨੂੰ ਵੀ ਛੇੜਦੇ ਆ ਜੋ ਵੀ ਕਰਦੇ ਆ ਵੇਖੋ ਬਹੁਤ ਬੁਰਾ ਹਾਲ ਕੋ ਇਧਰੋਂ ਦਾ ਕਿੱਥੇ ਜਾਣੇ ਸੀ ਟੋਟਲ ਤੇ ਬਾਈ ਨੇਮ ਕਿਹਦੇ ਨਾਲ ਬਾਈ ਨੇਮ ਇੱਕ ਹੈ ਲੰਬੂ ਇੱਕ ਸਾਹਲ ਆ ਲੰਡੇ ਦਾ ਮੁੰਡਾ ਤੇ ਹੋਰ ਤਿੰਨ ਅਣਪਛਾਤੇ ਆ ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ ਹੈਗੇ ਸਾਡੇ ਇਥੋਂ ਪਿੰਡ ਦੇ ਹੀ ਆ ਬਾਬੇ ਪਿੱਟਣਸ਼ਾ ਲੱਗੇ ਗੱਡੀ ਦੇ ਵਿੱਚ ਹੋਰ ਕੋਈ ਨਹੀਂ ਬੋਲਦਾ ਵੀ ਤੁਸੀਂ ਮਸ਼ਾ ਵੇਚ ਦੇ ਜਾ ਕੇ ਤੂੰ ਤੂੰ ਹੀ ਪਹਿਲ ਕੀਤੀ ਹੈ ਮੈਂ ਹੀ ਪਹਿਲ ਕੀਤੀ ਤੇ ਮੈਂ ਹੀ ਫਸ ਗਿਆ ਅੱਜ ਵੇਖੋ ਵੇਖੋ ਮੇਰਾ ਸਾਰਾ ਨੁਕਸਾਨ ਕਰ ਗਏ ਕਿੰਨਾ ਕੀ ਕੀ ਨੁਕਸਾਨ ਮੇਰਾ ਅੱਜ 1.5-2 ਲੱਖ ਰੁਪਏ ਦਾ ਨੁਕਸਾਨ ਕਰ ਗਏ ਕੀ ਕੀ ਕੀਤਾ ਕੀ ਤੋੜ ਪਲ ਤਿੰਨ ਐਲਸੀਡੀਆਂ ਮੇਰਾ ਬੁਲਟ ਤੋੜ ਗਏ ਮੇਰੀ ਐਕਟਿਵਾ ਮੇਰਾ ਦੂਸਰਾ ਮੋਟਰਸਾਈਕਲ ਹੋਰ ਮੇਰਾ ਕੰਪਿਊਟਰ ਤੋੜ ਗਏ ਸਾਰਾ ਘਰ ਆਣ ਕੇ ਕਿਤੇ ਕਿਤੇ ਸੱਟਾਂ ਲੱਗੀਆਂ ਨੇ ਮੇਰੇ ਵੀ ਲੱਗੀਆਂ ਮੇਰੇ ਬੇੜੇ ਦੇ ਵੀ ਹਰਕਤੇ ਲੱਗੀ ਹੈ ਮੇਰੇ ਬੇੜੇ ਦੇ ਵਾਲ ਫੜੇ ਇਹਨਾਂ ਨੇ ਕੇਸ ਫੜੇ ਲੱਗ ਕੇ ਸਰਕਾਰ ਦਾ ਗੰਦੀ ਨਸ਼ਾ ਖਤਮ ਹੋ ਗਿਆ ਕੀ ਕਹਿਣਾ ਚਾਹਦੇ ਨਹੀਂ ਜੀ ਕੋਈ ਨਸ਼ਾ ਖਤਮ ਨਹੀਂ ਹੋਇਆ ਇਹ ਸਗੋਂ ਵਧ ਗਿਆ ਵਾ ਇੱਥੇ ਮਾਲਾਂ ਚ ਬਹੁਤ ਜ਼ਿਆਦਾ ਬੇੜਾ ਕਰ ਗਿਆ ਵਾ ਪਿਛਲੇ ਰਿੰਦੇ ਵੀ ਉੱਤੇ ਪੂਸਾਤਰਾ ਵਾਲੇ ਰੇਡ ਕੀਤੀ ਜਾਂਦੀ ਆ ਨਸ਼ਾ ਤਸਕਰ ਫੜੇ ਵੀ ਗਏ ਹਾਲੇ ਵੀ ਨਸ਼ਾ ਵੇਖਦਾ ਹਾਂਜੀ ਬਹੁਤ ਜ਼ਿਆਦਾ ਨਸ਼ਾ ਇੱਥੋਂ ਦੇ ਲੰਗੜਾ ਬਹੁਤ ਮੁਸ਼ਕਲ ਹੈ ਬਾਬੇ ਪਿੱਟਨ ਸ਼ਾਹ ਲਾਗੋ ਤੇ ਲੰਗੜਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਗਿਆ ਵਾ ਇੱਥੋਂ ਕੋਈ ਨਾ ਕੋਈ ਜਦੋਂ ਲੰਗਿਆ ਵੇਂਦੇ ਡੇਲੇ ਪਾੜ ਵੜ ਕੇ ਲੰਘਣਦੇ ਆ ਕਿਉਂਕਿ ਇਹ ਰੰਜਿਸ਼ ਰੱਖਦੇ ਆ ਕੀ ਮੰਗੀ ਕਰਦੇ ਆ ਮੰਗੇ ਇਹੋ ਕਰਦੇ ਮੇਰਾ ਜੋ ਨੁਕਸਾਨ ਹੋਇਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਸੀਸੀਟੀਵੀ ਆਈ ਸਾਹਮਣੇ ਕੀ ਸੀ ਸੀਸੀਟੀਵੀ ਵਿੱਚ ਵੇਖੋ ਸਾਰਾ ਹਾਂਜੀ ਹੈਗੀ ਆ ਸੀਸੀਟੀਵੀ ਕੀ ਆ ਦੇ ਵਿੱਚ ਉਹਦੇ ਵਿੱਚ ਵੇਖੋ ਮੇਰਾ ਬੂਹਾ ਤੋੜਨਦੇ ਇੱਟਾਂ ਮਾਰਨਦੇ ਆ ਮੇਰੇ ਕੈਮਰੇ ਵੀ ਤੋੜ ਗਏ ਸਾਰੇ ਕੈਮਰੇ ਵੀ ਤੋੜ ਗਏ ਪਰ ਡੀਵੀਆਰ ਦੇ ਵਿੱਚ ਰਿਕਾਰਡਿੰਗ ਹੋ ਗਈ ਆ। ਕੋਈ ਸਹੀ ਮੋਕੇ। ਫੁੱਲ ਸਹੀ ਮੋਕੇ ਤੇ ਹੁਣ ਵੇਖੋ ਕੀ